ਹਾਂ, ਇਹ ਜਦੋਂ ਆਪਾਂ ਪੜ੍ਹਦੇ ਹਾਂ ਕਿਤਾਬ ਤਾਂ ਇਹ ਲੱਗਦਾ ਕਿ ਇੱਕ ਵਿਅਕਤੀ ਦੀ ਕਹਾਣੀ ਨਹੀਂ ਪੜ੍ਹ ਰਹੇ, ਇੱਕ ਯੁੱਗ ਦੀ ਬਾਤ ਹੈ ਪੂਰੇ ਦੀ। ਕਿਉਂਕਿ ਜਿਹੜਾ ਬੰਦਾ ਹੈ, ਜੋ gurcharan singh tohra ਹੈ, ਉਹ ਕੋਈ ਆਮ ਜਿਹਾ ਵਿਅਕਤੀ ਨਹੀਂ। ਉਹਦੀ ਇੱਕ ਇਹ ਸਾਰੇ ਕੁਛ ਦੇ ਉੱਤੇ ਇੱਕ ਛਾਪ ਹੈ ਇਸ ਸਾਰੇ ਸਮੇਂ 'ਤੇ, ਕਿਉਂਕਿ ਇੱਕ ਵਿਦਵਾਨਾਂ ਦੇ ਵਿੱਚ ਬੜਾ ਸਿਧਾਂਤਕ ਮਸਲਾ ਕਿੰਨੇ ਸਾਲਾਂ ਤੋਂ ਰਿੜਕਿਆ ਜਾ ਰਿਹਾ, ਜਿਹਦਾ ਅਜੇ ਤੱਕ ਵੀ ਕੋਈ ਫਾਈਨਲ ਜਵਾਬ ਨਹੀਂ ਆਇਆ ਕਿ ਹਾਲਤਾਂ ਵਿਅਕਤੀ ਨੂੰ ਘੜਦੀਆਂ ਜਾਂ ਵਿਅਕਤੀ ਹਾਲਤਾਂ ਸਿਰਜਦਾ। ਸੋ ਆਮ ਤੌਰ 'ਤੇ ਇਹਦਾ ਇੱਕ ਪਾਸੜ ਜਵਾਬ ਦਿੱਤਾ ਜਾਂਦਾ ਕਿ ਵਿਅਕਤੀ ਵਿਅਕਤੀ ਕੁਛ ਨਹੀਂ ਹੁੰਦਾ, ਜਿਹੋ ਜਿਹਾ ਯੁੱਗ ਹੋਊ, ਜਿਹੋ ਜਿਹੀਆਂ ਹਾਲਤਾਂ ਹੋਣਗੀਆਂ, ਉਹ ਆਪਦੇ ਵਿੱਚੋਂ ਬੰਦਾ ਪੈਦਾ ਕਰ ਲੈਂਦੀਆਂ। ਇਹ ਬੜੀ ਮਕੈਨੀਕਲ ਜਿਹੀ ਇਸ ਤਰ੍ਹਾਂ ਦੀ ਅੰਡਰਸਟੈਂਡਿੰਗ ਹੈ। ਇੱਕ ਇਹਦੇ ਉਲਟ ਵੀ ਹੈ ਕਿ ਅਸਲ 'ਚ ਵਿਅਕਤੀ ਕਿਹੋ ਜਿਹਾ, ਉਹ ਆਪਦੇ ਮੁਤਾਬਕ ਹਾਲਾਤ ਸਿਰਜ ਲੈਂਦਾ। ਸੋ ਮੈਨੂੰ ਇਹ ਸਾਰਾ ਪੜ੍ਹ ਕੇ ਲੱਗਿਆ ਕਿ ਇਹ ਬੜਾ ਡਾਇਲੈਕਟੀਕਲ ਜਿਹਾ ਰਿਲੇਸ਼ਨ ਹੈ। ਇਹ ਵੀ ਠੀਕ ਹੈ ਕਿ ਜਿਹੜੀਆਂ ਹਾਲਤਾਂ ਉਹ ਵਿਅਕਤੀ ਨੂੰ ਘੜਦੀਆਂ, ਪਰ ਜਿਹੜੇ ਵੱਡੇ ਵਿਅਕਤੀ ਹੁੰਦੇ ਆ ਉਹ ਉਹਨਾਂ ਹਾਲਤਾਂ ਦੇ ਨਕਸ਼ ਵੀ ਤਰਾਸ਼ਦੇ ਆ। ਹੁਣ ਆਪਾਂ ਇਹ ਸੋਚੀਏ ਕਿ ਜੇ jathedar Gurcharan Singh Tohra ਦ੍ਰਿਸ਼ 'ਤੇ ਨਾ ਹੁੰਦੇ ਇਹ ਪਿਛਲੇ ਪੰਜਾਹ ਸੱਠ ਸਾਲਾਂ 'ਚ, ਕੀ ਇਤਿਹਾਸ ਇੰਨ ਬਿੰਨ ਐਵੇਂ ਹੋਣਾ ਸੀ? ਇਹ ਤੋਂ ਬਹੁਤ ਹੀ ਵੱਖਰਾ ਇਤਿਹਾਸ ਹੋਣਾ ਸੀ। ਇਹ ਹਰ ਕਿਸੇ ਬਾਰੇ ਇਹ ਗੱਲ ਨਹੀਂ ਕਹੀ ਜਾ ਸਕਦੀ। ਬਹੁਤ ਅਕਾਲੀ ਆਗੂ ਸਰਗਰਮ ਰਹੇ ਨੇ, ਮੈਂ ਕਹਿੰਦਾ ਸੁਖਦੇਵ ਸਿੰਘ ਢੀਂਡਸਾ ਹੈ, ਬਹੁਤ ਉਹਨਾਂ ਨੇ ਆਪਦੀ ਜ਼ਿੰਦਗੀ ਪੰਥ ਦੇ ਲੇਖੇ ਲਾਈ ਹੈ। ਪਰ ਮੇਰਾ ਨਹੀਂ ਖਿਆਲ ਆਪਾਂ ਇਹ ਕਹਿ ਸਕੀਏ ਵੀ ਜੇ ਕਿਤੇ ਸੁਖਦੇਵ ਸਿੰਘ ਢੀਂਡਸਾ ਪੈਦਾ ਨਾ ਹੋਇਆ ਹੁੰਦਾ ਤਾਂ ਪੰਜਾਬ ਦਾ ਅਤੇ ਪੰਥ ਦਾ ਇਤਿਹਾਸ ਜਾਂ ਉਹਦੀ ਜਿਹੜੀ ਹਾਲਤ ਆ ਅੱਜ ਕੋਈ ਹੋਰ ਹੋਈ ਹੁੰਦੀ। ਸੋ ਮੇਰੇ ਮੁਤਾਬਕ ਤਾਂ ਇਹ ਹੈ ਕਿ ਇੱਕ gurcharan singh tohra, ਇੱਕ parkash singh badal, ਦੋਹਾਂ ਬਾਰੇ ਗੱਲ ਕੀਤੀ ਜਾ ਸਕਦੀ ਹੈ। ਹਾਲਾਂਕਿ ਦੋਹਾਂ ਨੇ ਬਿਲਕੁਲ ਹੀ ਵੱਖੋ ਵੱਖਰੇ ਢੰਗ ਨਾਲ ਇਤਿਹਾਸ 'ਤੇ ਫਰਕ ਪਾਇਆ ਹੈ। ਸੋ ਇੱਕ ਤਾਂ ਮਤਲਬ ਜਿਹੜੀ ਮੇਰੀ ਪਹਿਲੀ ਗੱਲ ਇਹ ਸੀਗੀ। ਦੂਜੀ, ਆਮ ਤੌਰ 'ਤੇ ਜਿਹੜੀ ਸਾਡੀ ਖਾਸ ਕਰਕੇ ਟ੍ਰੇਨਿੰਗ ਹੋਈ ਹੈ, ਜਿਹੜੇ ਬੰਦੇ ਕਮਿਊਨਿਸਟਾਂ 'ਚੋਂ ਆਏ ਨੇ, ਉਹ ਹਮੇਸ਼ਾ ਹੀ ਸੋਚ ਨੂੰ ਪ੍ਰਮੁੱਖ ਰੱਖਦੇ ਆ, ਵਿਚਾਰਧਾਰਾ, ਸੋਚ।
ਜਿਹੜਾ ਵਿਅਕਤੀ ਦਾ ਸੁਭਾਅ ਹੈ ਉਹ ਕਿੰਨਾ ਫਰਕ ਪਾਉਂਦਾ ਗੱਲਾਂ ਤੇ। ਇੱਕੋ ਹੀ ਸੋਚ ਹੋਵੇ ਦੋ ਵਿਅਕਤੀਆਂ ਦੀ, ਦੋਹਾਂ ਦੇ ਸੁਭਾਅ ਅਲੱਗ-ਅਲੱਗ ਹੋਣ, ਉਹਨਾਂ ਦਾ ਰਾਜਸੀ ਵਿਹਾਰ ਬਹੁਤ ਹੀ ਅਲੱਗ-ਅਲੱਗ ਕਿਸਮ ਦਾ ਹੋਊਗਾ। ਸੋ ਮੇਰੇ ਵਾਸਤੇ ਇਹ ਸਾਰੀ ਕਿਤਾਬ ਚੋਂ jathedar Gurcharan Singh Tohra ਨੂੰ ਵਿਅਕਤੀ ਦੇ ਤੌਰ ਤੇ ਸਮਝਣ, ਉਹਨਾਂ ਦਾ ਸੁਭਾਅ ਕੀ ਸੀ ਭਲਾ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਜੇ ਟੌਹੜੇ ਦੀ ਜਗ੍ਹਾ ਕੋਈ ਹੋਰ ਹੁੰਦਾ ਉਸ ਮੌਕੇ ਤਾਂ ਗੱਲ ਇਸ ਤਰ੍ਹਾਂ ਨਹੀਂ ਸੀ ਹੋਣੀ, ਗੱਲ ਹੋਰ ਤਰ੍ਹਾਂ ਹੋਣੀ ਸੀ। ਸੋ ਉਹਨਾਂ ਦੇ ਸੁਭਾਅ ਦੇ ਜਿਹੜੇ ਵੱਡੇ ਲੱਛਣ ਮੈਨੂੰ ਲੱਗੇ ਉਹ ਇਹ ਹੈ ਕਿ ਲੜੇ ਆ ਸਾਰੀ ਉਮਰ। ਤੁਸੀਂ ਦੇਖ ਲਓ ਕਿਹੜੇ ਸਮਿਆਂ ਤੋਂ, ਸੰਤ ਫਤਿਹ ਸਿੰਘ ਨਾਲ ਵੀ, ਸੰਤ ਚੰਨਣ ਸਿੰਘ ਨਾਲ ਵੀ, ਉਸ ਤੋਂ ਬਾਅਦ ਤਾਂ ਆਪਾਂ ਨੂੰ ਸਾਰੇ ਇਤਿਹਾਸ ਦਾ ਪਤਾ ਹੀ ਹੈ, ਤੇ ਉਦੋਂ ਪਹਿਲਾਂ ਵੀ ਮਤਭੇਦ ਆਉਂਦੇ ਰਹੇ, ਲੜਦੇ ਰਹੇ। ਪਰ ਇੱਕ ਗੱਲ ਜਿਹੜੀ ਮੈਂ ਉਹਨਾਂ ਦੇ ਨੋਟ ਕੀਤੀ, ਕਿਸੇ ਪ੍ਰਤੀ ਵੀ ਮਨ 'ਚ ਕਰੋੜ ਨਹੀਂ ਕੋਈ ਰੱਖਿਆ ਕਿ ਕੋਈ ਨਹੀਂ ਕਿਤੇ ਦੇਖਾਂਗੇ ਫਿਰ, ਮਤਲਬ ਕਿਸੇ ਪ੍ਰਤੀ ਵੀ ਮਨ 'ਚ ਕਰੋੜ ਨਹੀਂ। ਇਹ ਗੱਲ ਉਹਨਾਂ ਨੂੰ ਵੱਡਾ ਬਣਾਓ। ਇਹ ਵੱਡਾ ਆਦਮੀ ਇਸ ਤਰ੍ਹਾਂ ਕਰ ਸਕਦਾ, ਆਮ ਆਦਮੀ ਨਹੀਂ। ਵੱਡਾ ਅਹੁਦੇ ਪੱਖੋਂ ਵੀ ਨਹੀਂ ਕਹਿੰਦਾ ਮੈਂ, ਵੱਡਾ ਉਮਰ ਪੱਖੋਂ ਵੀ ਨਹੀਂ ਕਹਿੰਦਾ, ਵੀ ਉਹਦਾ ਸਟੇਚਰ ਇਨਸਾਨ ਦੇ ਤੌਰ 'ਤੇ ਕੁਛ ਇਹੋ ਜਿਹੀਆਂ ਸਿਫਤਾਂ ਇਹ ਬਹੁਤੀਆਂ ਹੁੰਦੀਆਂ ਨਹੀਂ। ਐਕਟਿਵਿਸਟ 'ਚ ਤਾਂ ਬਿਲਕੁਲ ਹੀ ਨਹੀਂ ਹੁੰਦੀਆਂ, ਉੱਥੇ ਤਾਂ ਵਿਰੋਧ ਤੇ ਕਰੋੜ ਹੀ ਚੱਲਦੇ ਆ। ਇਹਦੀ ਹੁਣ ਉਦਾਹਰਨ ਤੁਸੀਂ ਦੇਖੋ ਕਿ ਉੱਨੀ ਸੌ ਬਾਹਠ 'ਚ ਸੰਤ ਚੰਨਣ ਸਿੰਘ ਨੇ ਇਹਨਾਂ ਦੇ ਰਾਹ 'ਚ ਅੜਿੱਕੇ ਲਾਉਣ ਦੇ ਕਿੰਨੇ ਯਤਨ ਕੀਤੇ ਆ। ਹਾਲਾਂਕਿ ਸੰਤ ਚੰਨਣ ਸਿੰਘ ਦੇ ਇਹ ਪ੍ਰਸ਼ੰਸਕ ਬਹੁਤ ਹੈ, ਸੰਤ ਫਤਿਹ ਸਿੰਘ ਨਾਲੋਂ ਵੱਧ। ਵੀ ਸੰਤ ਫਤਿਹ ਸਿੰਘ ਹੋਰ ਕਿਸਮ ਦਾ ਬੰਦਾ ਸੀ, ਸੰਤ ਚੰਨਣ ਸਿੰਘ ਸੰਤ ਫਤਿਹ ਸਿੰਘ ਤੋਂ ਪਹਿਲਾਂ ਅਕਾਲੀ ਸਰਗਰਮੀਆਂ 'ਚ ਹਿੱਸਾ ਲੈਣ ਲੱਗ ਗਿਆ ਸੀ ਤੇ ਵਰਕਿੰਗ ਕਮੇਟੀ ਦਾ ਵੀ ਮੈਂਬਰ ਸੀ। ਇਹ ਮੇਰੇ ਵਾਸਤੇ ਬਿਲਕੁਲ ਨਵਾਂ ਤੱਥ ਹੈ। ਮੇਰੀ ਧਾਰਨਾ ਇਹ ਸੀ ਕਿ ਸੰਤ ਫਤਿਹ ਸਿੰਘ ਦਾ ਜਿਵੇਂ ਇੱਕ ਗੜਵਈ ਹੁੰਦਾ ਨਾ, ਵੀ ਚੱਲ ਉਹਨੇ ਉਹਨੂੰ ਐਸ ਜੀ ਪੀ ਸੀ ਦਾ ਪ੍ਰਧਾਨ ਬਣਾਤਾ, ਇਹ ਕਹਿੰਦਾ ਵੀ ਨਹੀਂ, ਸੰਤ ਫਤਿਹ ਸਿੰਘ ਤਾਂ ਬਾਅਦ 'ਚ ਆਇਆ ਜਾ ਕੇ, ਉਹ ਤਾਂ ਪੰਜਾਬੀ ਸੂਬੇ ਦੇ ਮੋਰਚੇ ਵੇਲੇ ਆਇਆ, ਇਹ ਤਾਂ ਸੰਤ ਚੰਨਣ ਸਿੰਘ ਤਾਂ ਪਹਿਲਾਂ ਤੋਂ ਹੀ, ਜਿਹਦਾ ਮਤਲਬ ਉਹਦੀ ਇੱਕ ਆਪਦੀ ਆਜ਼ਾਦਾਨਾ ਹਸਤੀ ਸੀ ਸੰਤ ਚੰਨਣ ਸਿੰਘ ਦੀ। ਚਲੋ ਐਸ ਜੀ ਪੀ ਸੀ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਰਾਹ ਡੱਕਣ ਦਾ ਸੰਤ ਚੰਨਣ ਸਿੰਘ ਨੇ ਵਿਰੋਧ ਕੀਤਾ।
ਇਹ ਨਾਰਾਜ਼ ਵੀ ਹੋਏ, ਘਰੇ ਵੀ ਜਾ ਬੈਠੇ ਕੁਛ ਚਿਰ ਜਾ ਕੇ, ਕਿਉਂਕਿ ਮਨ ਉਚਾਟ ਤਾਂ ਖੱਟਾ ਤਾਂ ਹੁੰਦਾ ਹੀ ਇਹਨਾਂ ਗੱਲਾਂ ਤੋਂ ਫਿਰ। ਪਰ ਜੂਨ ਉੱਨੀ ਸੌ ਤਰੇਹਠ 'ਚ ਅਗਲੇ ਸਾਲ ਹੀ ਫੇਰ ਐਸ ਜੀ ਪੀ ਸੀ ਦੀ ਇਲੈਕਸ਼ਨ ਸੀ, ਫੇਰ ਸੰਤ ਚੰਨਣ ਸਿੰਘ ਦਾ ਰਾਹ ਡੱਕਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। ਉਹ ਹੋ ਗਈਆਂ ਕਾਂਗਰਸ ਵੱਲੋਂ ਮਾਸਟਰ ਤਾਰਾ ਸਿੰਘ ਦੇ ਰਾਹੀਂ। ਮਤਲਬ ਪਹਿਲਾਂ ਮਾਸਟਰ ਤਾਰਾ ਸਿੰਘ ਦੇ ਪੱਖ 'ਚ ਨੇ ਇਹ, ਮੁੜ ਕੇ ਜਦੋਂ ਤਰੇਹਠ ਦੇ ਵਿੱਚ ਮਾਸਟਰ ਤਾਰਾ ਸਿੰਘ ਦੇ ਉਲਟ ਉਸੇ ਸੰਤ ਚੰਨਣ ਸਿੰਘ ਨੂੰ ਜਿਤਾਉਣ ਵਾਸਤੇ ਪੂਰਾ ਜ਼ੋਰ ਲਾ ਰਹੇ। ਹੁਣ ਦੋਹਾਂ ਹਾਲਤਾਂ 'ਚ ਗੱਲ ਕੀ ਹੈ? ਸੰਤ ਜਦੋਂ ਇਹ ਮਾਸਟਰ ਤਾਰਾ ਸਿੰਘ ਦੇ ਪੱਖ 'ਚ ਨੇ ਤੇ ਸੰਤ ਚੰਨਣ ਸਿੰਘ ਦੇ ਵਿਰੁੱਧ ਨੇ, ਉਦੋਂ ਗੱਲ ਇਹ ਹੈ ਕਿ ਕਾਂਗਰਸ ਦੀ ਦਖਲਅੰਦਾਜ਼ੀ ਹੋ ਰਹੀ ਹੈ ਕਿ ਐਸ ਜੀ ਪੀ ਸੀ ਦਾ ਪ੍ਰਧਾਨ ਕੌਣ ਹੋਵੇ। ਉਹ ਚੋਣਾਂ ਨੂੰ ਆਪਦੇ ਮੁਤਾਬਕ ਪ੍ਰਭਾਵਿਤ ਕਰਨ ਦੇ ਯਤਨ ਹੈ। ਸੋ ਉੱਥੇ ਇਹ ਸੰਤ ਚੰਨਣ ਸਿੰਘ ਦੇ ਮਾਸਟਰ ਤਾਰਾ ਸਿੰਘ ਦੇ ਨਾਲ ਪਹਿਲਾਂ ਪਹਿਲਾਂ ਮਾਸਟਰ ਤਾਰਾ ਸਿੰਘ ਨੂੰ ਲਾਹੁਣ ਦੀਆਂ ਕੋਸ਼ਿਸ਼ਾਂ ਕਾਂਗਰਸ ਵੱਲੋਂ, ਉਦੋਂ ਮਾਸਟਰ ਤਾਰਾ ਸਿੰਘ ਦੇ ਨਾਲ ਹੈ। ਜਦੋਂ ਮਾਸਟਰ ਤਾਰਾ ਸਿੰਘ ਹਾਰ ਗਿਆ ਲੜਾਈ 'ਚ, ਫਿਰ ਉਹਨੇ ਕਾਂਗਰਸ ਦੀ ਮਦਦ ਨਾਲ ਸੰਤਾਂ ਨੂੰ ਜਿਹੜੇ ਸੀਗੇ ਜੋੜੀ, ਉਹਨਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ, ਫਿਰ ਇਹ ਸੰਤ ਉਹਨਾਂ ਨਾਲ ਆ ਗਏ। ਚਲੋ ਸੰਤ ਚੰਨਣ ਸਿੰਘ ਦੇ ਪ੍ਰਸ਼ੰਸਕ ਦਿਲੋਂ ਸੀ ਗਈ, ਪਰ ਜਦੋਂ ਇਹਨਾਂ ਦੇ ਖਿਲਾਫ ਸੰਤ ਚੰਨਣ ਸਿੰਘ ਨੇ ਪੋਜੀਸ਼ਨਾਂ ਲੈ ਲਈਆਂ, ਫਿਰ ਇਹਨਾਂ ਨੂੰ ਮਨ 'ਚ ਰੋਸਾ ਵੀ ਹੋਇਆ ਤੇ ਘਰੇ ਜਾ ਬੈਠੇ। ਚਲੋ ਫਿਰ ਮੁੜ ਕੇ ਜਦੋਂ ਤਰੇਹਠ 'ਚ ਜੂਨ ਉੱਨੀ ਸੌ ਤਰੇਹਠ 'ਚ ਚੋਣ ਹੋਈ, ਉਦੋਂ ਫਿਰ ਕਾਂਗਰਸ ਮਾਸਟਰ ਤਾਰਾ ਸਿੰਘ ਨੇ ਕਾਂਗਰਸ ਨਾਲ ਰਲ ਕੇ ਉਹਨਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ, ਉਦੋਂ ਉੱਥੇ ਆ ਗਏ। ਹੁਣ ਜੇ ਵਿਅਕਤੀਆਂ ਨਾਲ ਘਰੋੜ ਰੱਖਿਆ ਹੁੰਦਾ ਤਾਂ ਇੰਨੀ ਛੇਤੀ ਵੀ ਜਿਹਨੇ ਮੇਰਾ ਸਾਰਾ ਕੈਰੀਅਰ ਤਬਾਹ ਕਰਨ ਦਾ ਯਤਨ ਕੀਤਾ, ਮੇਰੇ ਖਿਆਲ ਸ਼ਾਇਦ ਇਹਨਾਂ ਨੇ ਕਦੇ ਕੈਰੀਅਰ ਦੇ ਟਰਮਾਂ 'ਚ ਇੰਨਾ ਸੋਚਿਆ ਨਹੀਂ ਵੀ ਮੈਂ ਆਪਦਾ ਕੈਰੀਅਰ ਬਣਾਉਣਾ ਹੈ, ਉਹ ਪਲਾਨ ਕਰਕੇ ਚੱਲੇ ਹੁੰਦੇ, ਇਸ ਤਰ੍ਹਾਂ ਨਹੀਂ। ਹੁਣ ਜਿਹੜੀ ਇਹ ਗੱਲ ਹੈ ਜਿੱਥੇ ਮੈਂ ਕਹਿਣਾ ਵੀ ਉਹ ਵੱਡਾ ਬੰਦਾ ਸੀ, ਉਹਦੇ 'ਚੋਂ ਇਹ ਹੈ ਕਿ ਭਾਵੇਂ ਉਹ ਰਾਜਨੀਤੀ 'ਚ ਸਰਗਰਮ ਸੀ, ਪਰ ਮੇਰੇ ਮੁਤਾਬਕ ਬੇਸਿਕਲੀ ਉਹ ਇੱਕ ਧਾਰਮਿਕ ਬੰਦਾ ਸੀ। ਜੇ ਸਾਰਾ ਜੀਵਨ ਵੀ ਪੜ੍ਹੋ, ਜਿਸ ਕਿਸਮ ਦੇ ਮਾਹੌਲ 'ਚ ਪੜ੍ਹੇ, ਜਿਸ ਕਿਸਮ ਦੀ ਜ਼ਿੰਦਗੀ ਜਿਉਈ, ਮਤਲਬ ਇੱਕ ਧਰਮ ਪ੍ਰਚਾਰ ਤੋਂ ਸ਼ੁਰੂ ਕਰਕੇ ਬੜੀ ਥੋੜ੍ਹੀ ਜਿਹੀ, ਕਿੰਨੇ ਕੁ ਚਾਲੀ ਰੁਪਏ ਮਿਲਦੇ ਹੁੰਦੇ ਸੀ ਕਹਿੰਦੇ ਮਹੀਨੇ ਦੇ, ਹਾਰਮੋਨੀਅਮ ਚੁੱਕ ਕੇ ਪਿੰਡ ਪਿੰਡ ਜਾਣਾ ਅਤੇ ਧਰਮ ਪ੍ਰਚਾਰ ਦੇ ਵਿੱਚ। ਉਹ ਕੋਈ ਪੇਸ਼ਾਵਰ ਧਾਰਮਿਕ ਪ੍ਰਚਾਰਕ ਨਹੀਂ ਸੀ, ਇੱਕ ਜਿਵੇਂ ਮਿਸ਼ਨਰੀ ਸਪਿਰਿਟ ਹੁੰਦੀ ਹੈ, ਉਹ ਜਜ਼ਬੇ ਦੇ ਵਿੱਚੋਂ ਉਹਨਾਂ ਨੇ ਧਰਮ ਪ੍ਰਚਾਰ ਦਾ ਕੰਮ ਕੀਤਾ। ਸੋ ਰੀਅਲ ਸੈਂਸ ਦੇ ਵਿੱਚ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਧਾਰਮਿਕ ਬੰਦਾ, ਉਂਝ ਰਾਜਨੀਤੀ 'ਚ ਵੀ ਸਰਗਰਮ ਹੈ। ਚਲੋ ਬਾਕੀ ਜਿਹੜੇ ਬੰਦੇ ਨੇ ਨਾ ਅਕਾਲੀ ਆਗੂ, ਹੋਰ ਜਿੰਨੇ ਵੀ ਉਹਨਾਂ ਦੇ ਨਾਲ ਆਏ, ਉਹਨਾਂ ਨਾਲੋਂ ਫਰਕ ਇਹ ਸੀ ਵੀ ਉਹ ਬੰਦੇ ਬੇਸਿਕਲੀ ਪੋਲੀਟੀਕਲ ਹੈ, ਉਹਨਾਂ ਵਾਸਤੇ ਧਰਮ ਤਾਂ ਸੈਕੰਡਰੀ ਹੈ। ਸੋ ਇਹ ਇੱਕ ਵੱਡਾ ਫਰਕ ਜਿਹੜਾ ਇਹ jathedar Gurcharan Singh Tohra ਦਾ ਇਹ ਹੋਇਆ। ਦੂਜੀ ਗੱਲ, ਸਾਰਾ ਤੁਸੀਂ ਪੜ੍ਹੋ, ਮੈਂ ਉਹਨਾਂ ਨੂੰ ਮਿਲ ਕੇ ਵੀ ਦੇਖਿਆ, ਜਿਹੜਾ ਉਹਨਾਂ ਦਾ ਮਾਈਂਡ ਹੈ ਨਾ, ਉਹ ਬਹੁਤ ਹੀ ਸ਼ਾਰਪ ਸੀ, ਉਮੀਦ ਨਾਲੋਂ ਕਿਤੇ ਵੱਧ। ਪਰ ਚਲੋ ਉਹਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਪਰ ਬੜਾ ਮੇਰੇ ਮੁਤਾਬਕ ਬ੍ਰਿਲੀਅੰਟ ਮਾਈਂਡ ਸੀ। ਕਿਉਂਕਿ ਜਦੋਂ ਮੇਰੀ ਉਹਨਾਂ ਨਾਲ ਪਹਿਲਾਂ ਮੁਲਾ ਪਹਿਲੀ ਮੁਲਾਕਾਤ ਹੋਈ, ਉਹਨਾਂ ਨੇ ਮਿਲਣ ਦੀ ਇੱਛਾ ਜ਼ਾਹਰ ਕੀਤੀ। ਮੇਰੇ ਤਾਂ ਮਨ 'ਚ ਉਹਨਾਂ ਪ੍ਰਤੀ ਬਹੁਤ ਜ਼ਿਆਦਾ ਵਿਰੋਧ ਸੀ, ਮਾਲੀ ਨੂੰ ਪਤਾ ਹੈ। ਮੈਂ ਮਾਲੀ ਨੂੰ ਕਿਹਾ ਵੀ ਸੀ, ਮੈਂ ਕਿਹਾ ਯਾਰ ਪਤਾ ਨਹੀਂ ਤੁਸੀਂ ਮੈਨੂੰ ਕਹਿੰਦੇ ਵੀ ਉਹਨਾਂ ਨਾਲ ਮਿਲੋ ਤੇ ਤੈਨੂੰ ਪਤਾ ਨਹੀਂ ਮੈਂ ਉਹਨਾਂ ਦੇ ਕਿੰਨਾ ਖਿਲਾਫ ਹਾਂ। ਕਹਿੰਦਾ ਬਥੇਰਾ ਕਿਹਾ ਸੀ ਉਹਨਾਂ ਨੂੰ, ਪਰ ਉਹ ਕਹਿੰਦੇ ਮੈਂ ਮਿਲਣਾ ਹੈ। ਤੇ ਹੁਣ ਉਹ ਸਾਡੀਆਂ ਇੱਕ ਧਾਰਨਾਵਾਂ ਦੂਰੋਂ ਬਣੀਆਂ ਹੋਈਆਂ ਸੀ, ਕਿਉਂਕਿ ਪ੍ਰੈਸ ਦੇ ਵਿੱਚ ਵੀ ਅਜੀਬ ਗੱਲ ਹੋਈ ਹੈ ਕਿ ਹਰ ਵਾਰ ਜਦੋਂ ਵੀ ਕੋਈ ਅੰਦਰ ਸੰਕਟ ਆਉਂਦਾ ਹੈ, ਟੌਹੜਾ ਟਾਰਗੇਟ ਹੁੰਦਾ ਹੈ। ਉਹ ਟਰਮ ਕਿਵੇਂ ਕੁਆਇਨ ਕੀਤੀ ਕਿਸੇ ਨੇ, ਵਿਲੀ ਟੌਹੜਾ, ਲੂੰਬੜ ਜਿਵੇਂ ਹੁੰਦਾ। ਹੁਣ ਦੇਖੋ ਬੰਦੇ ਦਾ ਕੀ ਨਕਸ਼ਾ ਬਣਦਾ, ਕਿਸ ਕਿੰਨਾ ਉਹਨੂੰ ਇੱਕ ਸ਼ਬਦ ਨਾਲ ਹੀ ਉਹਨੂੰ ਖਤਮ ਕਰਨ ਦੇ ਯਤਨ ਕੀਤੇ ਜਾਂਦੇ ਨੇ। ਸੋ ਉਹ ਸਾਰੇ ਕੁਛ ਦਾ ਮਨ 'ਤੇ ਕਿਤੇ ਅਸਰ ਸੀ। ਜਿੰਨਾ ਚਿਰ ਤੁਸੀਂ ਬੰਦੇ ਨੂੰ ਮਿਲਦੇ ਨਹੀਂ ਨਾ, ਸੁਣੀਆਂ ਸੁਣਾਈਆਂ ਗੱਲਾਂ 'ਤੇ ਧਾਰਨਾਵਾਂ ਬਣਾ ਲੈਣੀਆਂ, ਉਹ ਨੈਚੁਰਲੀ ਮੈਂ ਸੱਚੀ ਗੱਲ ਆ, ਮੈਂ ਮਿਲਣਾ ਨਹੀਂ ਸੀ ਚਾਹੁੰਦਾ ਇੱਕ ਪਰਸੈਂਟ ਵੀ। ਪਰ ਜਦੋਂ ਲੱਗਿਆ ਕਿ ਉਹ ਤਾਂ ਬਹੁਤ ਮਿਲਣਾ ਚਾਹੁੰਦੇ ਨੇ, ਮੇਰੇ ਮਨ 'ਤੇ ਇਹ ਬੋਝ ਵੀ ਯਾਰ ਮੇਰੀਆਂ ਗੱਲਾਂ ਦਾ ਉਹਨਾਂ ਨੂੰ ਸਮਝ ਕਿਵੇਂ ਆ ਜੂ, ਵੀ ਸਾਡੀ ਸਾਰੀ ਟ੍ਰੇਨਿੰਗ ਹੋਰ ਹੈ, ਸਿਧਾਂਤਕ ਗੱਲਾਂ ਬੜੀਆਂ ਬੋਝਲ ਨੇ, ਗੁੰਝਲਦਾਰ ਨੇ, ਇੰਨੀ ਕੋਈ ਮੋਟੀ ਸੋਟੀ ਜਿਹੀ ਗੱਲ ਨਹੀਂ। ਅਤੇ ਚਲੋ ਮੈਂ ਕਿਹਾ ਵੀ ਹੁਣ ਜਦੋਂ ਬੁਲਾਇਆ ਤਾਂ ਮਿਲਣਾ ਤਾਂ ਪੈਣਾ ਹੀ ਹੈ। ਮੈਨੂੰ ਅਸੀਂ ਪੰਦਰਾਂ ਵੀਹ ਮਿੰਟ 'ਚ ਗੱਲ ਖਤਮ ਹੋ ਜਾਊਗੀ। ਅਤੇ ਚਲੋ ਅਸੀਂ ਮਿਲੇ, ਅਤੇ ਮੈਂ ਜਾਂਦਿਆਂ ਹੀ ਉਹਨਾਂ ਨੇ ਚਲੋ ਮੈਨੂੰ ਕਿਹਾ ਵੀ ਮੈਂ ਤੁਹਾਡੇ ਲੇਖ ਪੜ੍ਹਦਾ ਅਤੇ ਬੜੇ ਚੰਗੇ ਲੱਗਦੇ ਨੇ ਅਤੇ ਮੈਂ ਚਾਹੁੰਦਾ ਸੀ ਤੁਹਾਡੇ ਨਾਲ ਗੱਲ ਹੋ ਜੇ। ਮੈਂ ਕਿਹਾ ਵੈਸੇ ਮੇਰੀਆਂ ਪੁਜੀਸ਼ਨਾਂ ਬਾਰੇ ਪਤਾ ਤੁਹਾਨੂੰ? ਕਹਿੰਦਾ ਮੈਨੂੰ ਸਾਰਾ ਪਤਾ ਹੈ। ਮੈਂ ਕਿਹਾ ਫੇਰ ਵੀ ਮੈਂ ਇੱਕ ਵਾਰ ਦੱਸ ਦਿੰਦਾ ਤਾਂ ਕਿ ਆਪਣੀ ਗੱਲਬਾਤ ਕਰਨ ਦਾ ਤਾਂ ਹੀ ਕੋਈ ਫਾਇਦਾ ਹੋਊ ਤੁਹਾਨੂੰ, ਭੁਲੇਖੇ 'ਚ ਨਾ ਰਹੋ। ਮੈਂ ਨਾ ਬੜੀ ਇਮਾਨਦਾਰੀ ਨਾਲ ਉਹਨਾਂ ਨੂੰ ਦੱਸਤਾ ਵੀ ਮੈਂ ਤੁਹਾਡੇ ਕਿੰਨਾ ਖਿਲਾਫ ਹਾਂ, ਤੁਹਾਡੀ ਸਾਰੀ ਸੋਚ ਦੇ, ਵਿਅਕਤੀ ਦੇ ਤੌਰ 'ਤੇ ਨਹੀਂ ਚੱਲੋ ਉਹਨਾਂ ਵੀ ਜੋ ਤੁਸੀਂ ਸਾਰੀ ਚੱਲ ਰਹੇ ਹੋ ਜਿਸ ਤਰ੍ਹਾਂ। ਅਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਖੁੱਲ੍ਹ ਖੁੱਲ੍ਹ ਕੇ ਆਪਦਾ ਸਾਰਾ ਪੱਖ ਦੱਸ।
ਗੱਲ ਕੀ ਹੈ? ਮਤਲਬ ਉਹਨੇ ਸ਼ਬਦ ਤਾਂ ਨਹੀਂ ਵਰਤਿਆ ਜਿਵੇਂ ਤੂੰ ਲੌਜਿਕ ਦੇ ਸਾਰੀ ਗੱਲ ਦਾ। ਚਲੋ ਜੀ, ਫਿਰ ਗੱਲਾਂ ਚੱਲੀਆਂ, ਮੇਰਾ ਖਿਆਲ ਬਹੁਤ ਲੰਬਾ ਚਿਰ ਗੱਲਬਾਤ ਚੱਲੀ ਤੇ ਮੈਨੂੰ ਪਹਿਲੇ ਦਸਾਂ ਮਿੰਟਾਂ 'ਚ ਹੀ ਇਹ ਪਤਾ ਲੱਗ ਗਿਆ ਵੀ ਉਹ ਤਾਂ ਰਿਸੀਵ ਕਰ ਰਿਹਾ ਗੱਲ ਨੂੰ, ਕਿਉਂਕਿ ਪਤਾ ਲੱਗ ਜਾਂਦਾ ਤੁਸੀਂ ਜਦੋਂ ਕਿਸੇ ਨਾਲ ਗੱਲ ਕਰਦੇ ਹੋ ਵੀ ਉਹ ਕੁਛ ਗੱਲ ਪੱਲੇ ਪੈ ਰਹੀ ਹੈ ਕਿ ਐਵੇਂ ਹੀ ਚੱਲੋ ਵੀ। ਫਿਰ ਜਿਹੜੇ ਉਹਦੇ ਉਹਨਾਂ ਦੇ ਕੁਛ ਸਵਾਲ ਤੇ ਹੋਰ, ਚਲੋ ਮੇਰਾ ਕਹਿਣ ਤੋਂ ਭਾਵ ਹੈ ਬਹੁਤ ਬ੍ਰਿਲੀਅੰਟ ਮਾਈਂਡ ਸੀ ਜਿਹੜਾ ਮੈਨੂੰ ਹੋਰ ਅਕਾਲੀ ਪੋਲਿਟਿਕਸ 'ਚ ਇਸ ਤਰ੍ਹਾਂ ਦਾ ਬੰਦਾ, ਪੜ੍ਹੇ ਲਿਖੇ ਬੜੇ ਮਿਲੇ ਨਾ, ਇੱਦੋਂ ਵੱਧ ਪੜ੍ਹੇ ਲਿਖੇ ਹੋਣਗੇ ਤੇ ਪੜ੍ਹਾਈ ਲਿਖਾਈ ਦੀ ਐਡੀ ਗੱਲ ਨਹੀਂ ਹੁੰਦੀ, ਉਹ ਬੜੀ ਸੈਕੰਡਰੀ ਜਿਹੀ ਹੁੰਦੀ ਹੈ। ਤੇ ਉਹ ਚਲੋ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਤੇ ਮਤਲਬ ਮੈਨੂੰ ਤਾਂ ਬੜੀ ਇੰਨੀ ਤਸੱਲੀ ਹੋਈ ਮਿਲ ਕੇ, ਜਿੰਨੀ ਪਹਿਲਾਂ ਮੈਂ ਰਿਲਕਟੈਂਟ ਸੀ, ਰਾਦਰ ਹੋਸਟਾਈਲ ਸੀ, ਉਨੇ ਹੀ ਮੈਨੂੰ ਲੱਗਿਆ। ਤੇ ਫਿਰ ਮੈਨੂੰ ਇਹ ਵੀ ਲੱਗਿਆ ਜਿਹੜੀ ਮੈਨੂੰ ਸਰਦਾਰ ਜਗਜੀਤ ਸਿੰਘ ਨੇ ਕਹੀ ਸੀ ਗੱਲ, ਕਹਿੰਦਾ ਦੂਰੋਂ ਕਿਸੇ ਬੰਦੇ ਬਾਰੇ ਕੋਈ ਧਾਰਨਾ ਬਣਾ ਕੇ ਉਹਨੂੰ ਇਤਿਹਾਸ 'ਚ ਕਿਤੇ ਕਾਲਖ ਪੇਂਟ ਨਹੀਂ ਕਰਨੀ ਚਾਹੀਦੀ, ਯਤਨ ਕਰੋ ਉਹਦੇ ਬਾਰੇ ਜਾਣਨ ਦਾ, ਕਿਉਂਕਿ ਤੁਹਾਡੀ ਲਿਖੀ ਹੋਈ ਗੱਲ ਨੇ ਦੂਰ ਤੱਕ ਅਸਰ ਕਰਨਾ ਹੁੰਦਾ ਹੈ ਤੇ ਹਰ ਬੰਦੇ ਨੇ ਆ ਕੇ ਆਪਦੀ ਸਫਾਈ ਨਹੀਂ ਦੇਣੀ ਹੁੰਦੀ। ਫੇਰ ਮੈਨੂੰ ਲੱਗਿਆ, ਮੈਂ ਕਿਹਾ ਵੀ ਇਹ ਤਾਂ, ਕਿਉਂਕਿ ਉਦੋਂ ਮੈਂ ਅਜੇ ਕਿਤਾਬ ਲਿਖਣੀ ਸ਼ੁਰੂ ਕਰਨੀ ਸੀ, ਫਿਰ ਮੈਨੂੰ ਲੱਗਿਆ ਵੀ ਇਹ ਤਾਂ ਬਹੁਤ ਜ਼ਰੂਰੀ ਸੀ ਮੇਰੀ ਮੁਲਾਕਾਤ। ਤੇ ਮੈਂ ਬੜਾ ਐਕਸਾਈਟਮੈਂਟ ਚੋਂ ਮੈਂ ਦੋ ਤਿੰਨ ਬੰਦਿਆਂ ਨੂੰ ਦੱਸੀ ਇਹ ਗੱਲ, ਮੈਂ ਹਲਵਾਰ ਵੀ ਨੂੰ ਦੱਸੀ। ਹਲਵਾਰ ਵੀ ਕਹਿੰਦਾ ਫਿਰ ਤੂੰ ਨਾ ਬਾਦਲ ਨੂੰ ਵੀ ਮਿਲ। ਫੇਰ ਮੈਂ ਬੰਦਿਆਂ ਨੂੰ ਪੁੱਛਿਆ ਜਿਹੜੇ ਬਾਦਲ ਨੂੰ ਜਾਣਦੇ ਸੀ ਥੋੜ੍ਹੇ, ਵੀ ਉਹਨੂੰ ਮਿਲਣ ਦਾ ਕੋਈ ਫਾਇਦਾ ਹੈ? ਸਾਰੇ ਥਾਵਾਂ ਤੋਂ ਇਹ ਆਇਆ ਵੀ ਕੋਈ ਵੀ ਫਾਇਦਾ ਨਹੀਂ ਹੋਣਾ, ਉਹਨੇ ਕੁਛ ਵੀ ਸੱਚ ਬੋਲਣੇ ਨਹੀਂ ਤੁਹਾਡੇ ਕੋਲੇ, ਜਾਂ ਘੇਸਲ ਮਾਰ ਲੈਣੀ ਹੈ, ਵੀ ਵੀ ਉਹਦਾ ਕੋਈ ਫਾਇਦਾ ਨਹੀਂ ਹੋਣਾ। ਮੈਂ ਚਾਹੁੰਦਾ ਸੀ ਵੈਸੇ ਵੀ ਜਿੰਨਿਆਂ ਕੁ ਨੂੰ ਮਿਲਿਆ ਜਾ ਸਕੇ, ਆਫਟਰ ਆਲ ਲਿਖਣਾ ਹੈ, ਗੱਲ ਨੂੰ ਸਮਝਣਾ ਹੈ। ਚਲੋ ਜੀ, ਇਹ ਹੁਣ ਮੈਂ ਜਿਹੜੀ ਟੌਹੜਾ ਸਾਹਿਬ ਬਾਰੇ ਇਹ ਸੀ ਕਿ ਬ੍ਰਿਲੀਅੰਟ ਸੀ, ਯੋਗਤਾ ਸੀ, ਇਮਾਨਦਾਰ ਸੀ, ਤੇ ਰਾਜਨੀਤੀ 'ਚ ਇਹ ਤਿੰਨੇ ਜਿਹੜੀ ਰੈਸਪੀ ਹੈ ਇਹ ਦੁਸ਼ਮਣ ਬਣਾਉਣ ਦੀ ਹੈ। ਦੁਸ਼ਮਣ ਤਾਂ ਫਿਰ ਪੈਦਾ ਹੋਣਗੇ ਹੀ। ਵੀ ਇਹੋ ਜਿਹਾ ਬੰਦਾ ਜਿਹੜਾ ਜਿਹਦਾ ਦਿਮਾਗ ਤੇਜ਼ ਵੀ ਹੈ, ਇਮਾਨਦਾਰ ਵੀ ਹੈ ਤੇ ਯੋਗ ਵੀ ਹੈ, ਐਵੇਂ ਘੁੱਗੂ ਨਹੀਂ, ਉਹ ਤੋਂ ਤਾਂ ਫਿਰ ਬੰਦੇ ਬੜੇ ਇਨਸਿਕਿਉਰ ਹੋ ਜਾਂਦੇ ਆ। ਸੋ ਇਹ ਮੈਂ ਦੇਖਿਆ ਸਾਰਾ ਜਿਹੜਾ ਭਾਵੇਂ ਸੰਤ ਫਤਿਹ ਸਿੰਘ ਹੈ, ਭਾਵੇਂ ਹਾਲਾਂਕਿ ਉਦੋਂ ਇਹ ਯੰਗ ਹੀ ਸੀਗੇ ਅਜੇ, ਭਾਵੇਂ ਸੰਤ ਫਤਿਹ ਸਿੰਘ ਸੀ, ਬੰਦੇ ਸੁੰਘ ਜਾਂਦੇ ਆ ਵੀ ਇਹ ਕਿਤੇ ਨਾ ਕਿਤੇ ਬੰਦਾ ਸਾਨੂੰ ਹੋਰ ਪੋਲੀਟੀਕਲ ਬੰਦੇ ਨੂੰ ਹੋਰ ਕਿਸੇ ਗੱਲ ਦਾ ਪਤਾ ਨਾ ਹੋਵੇ ਭਾਵੇਂ, ਪਰ ਆਹ ਗੱਲ ਤਾਂ ਹੋਵੇ ਕਿਹ ਤੋਂ ਖਤਰਾ ਹੈ, ਉਹ ਬਹੁਤ ਛੇਤੀ ਸੁੰਘ ਜਾਂਦਾ। ਸੋ ਇਹ ਗੱਲਾਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ, ਉਹਦੇ ਕਰਕੇ ਉਹਨਾਂ ਨੂੰ ਬੰਦੇ ਉਹ ਤੋਂ ਇਨਸਿਕਿਉਰ ਹੁੰਦੇ ਰਹੇ।
ਚਲੋ ਹੁਣ ਮੇਰਾ ਖਿਆਲ ਆਪਾਂ ਜੇ ਤਾਂ ਲੰਮੀਆਂ ਕਹਾਣੀਆਂ ਪਾ ਲਈਆਂ, ਹੁਣ ਇੰਨਾ ਸਮਾਂ ਨਹੀਂ ਆਪਣੇ ਕੋਲੇ, ਪਰ ਇੱਥੇ ਮੈਂ ਜਿਹੜੀ ਗੱਲ ਆਪਾਂ ਉੱਨੀ ਸੌ ਛਿਆਨਵੇਂ ਦੀ ਗੱਲ ਵੀ ਆਉਂਦੀ ਹੈ ਵੀ ਉਹ ਦੋ ਗੱਲਾਂ ਉਹਨਾਂ ਨੇ ਮੇਰੇ ਖਿਆਲ ਸੀਗੀਆਂ ਉਹਨਾਂ ਦੇ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਪੀਰੀਅਡ 'ਚ, ਜਦੋਂ ਅਕਾਲੀ ਦਲ ਮੁੜ ਸੱਤਾ 'ਚ ਆਇਆ। ਇੱਕ ਤਾਂ ਜਿਹੜੀ ਬੀਜੇਪੀ ਨੂੰ ਵੀ ਬਿਨਾਂ ਸ਼ਰਤ ਹਮਾਇਤ ਨਹੀਂ ਦੇਣੀ ਚਾਹੀਦੀ। ਇਹ ਹੁਣ ਆਹ ਕਿਤਾਬ ਪੜ੍ਹ ਕੇ ਪਤਾ ਲੱਗਿਆ ਵੀ ਟੌਹੜਾ ਸਾਹਿਬ ਬਿਨਾਂ ਸ਼ਰਤ ਨਹੀਂ ਚਾਹੁੰਦੇ ਸੀ। ਬਾਹਰ ਤਾਂ ਨਹੀਂ ਇਹੀ ਪ੍ਰਭਾਵ ਬਣ ਜਾਂਦਾ ਵੀ ਟੌਹੜੇ ਤੇ ਬਾਦਲ ਨੇ ਰਲ ਕੇ ਇਹ ਕੰਮ ਕਰ ਲਿਆ, ਵੀ ਚੱਲ ਚੰਦੂ ਮਾਜਰੇ ਨੂੰ ਮਿਨਿਸਟਰ ਨਹੀਂ ਬਣਾਇਆ, ਉਹ ਜਾਤੀ ਦਾ ਮਸਲਾ ਸੀਗਾ, ਉਹ ਜਾਤੀ ਵਿਰੋਧ ਸੀ। ਸੋ ਆਹ ਕਿਤਾਬ ਪੜ੍ਹ ਕੇ ਮੈਨੂੰ ਇਹ ਗੱਲ ਸਮਝ ਆਈ ਵੀ ਵਿਰੋਧ ਜਾਤੀ ਨਹੀਂ ਸੀ। ਜਾਤੀ ਵਿਰੋਧ ਨੂੰ ਕਦੇ ਵੀ jathedar tohra ਬਹੁਤਾ ਖਿੱਚ ਕੇ ਨਹੀਂ ਸੀ ਲਿਜਾਂਦੇ। ਤੇ ਦੂਜੀ ਗੱਲ ਇਹ ਹੈ ਕਿ ਇੱਕ ਬਿਨਾਂ ਸ਼ਰਤ ਹਮਾਇਤ, ਇੱਕ ਜਿਹੜਾ ਹੈਗਾ ਬੁੱਚੜ ਪੁਲਿਸ ਅਫਸਰ, ਵੀ ਜੋ ਤੁਸੀਂ ਵਾਅਦਾ ਕੀਤਾ ਮੈਨੀਫੈਸਟੋ 'ਚ, ਵਾਅਦਾ ਨਾ ਵੀ ਕੀਤਾ ਹੋਵੇ, ਅਦਰਵਾਈਜ਼ ਤੁਹਾਡਾ ਫਰਜ਼ ਬਣਦਾ, ਤੁਹਾਡੀ ਕੌਮ 'ਤੇ ਜ਼ੁਲਮ ਹੋਇਆ ਤੇ ਜਿਹੜੇ ਬੰਦੇ ਉਹਦੇ ਜ਼ਿੰਮੇਵਾਰ ਨੇ, ਜਦੋਂ ਤੁਹਾਡੀ ਸਰਕਾਰ ਆਊ ਤਾਂ ਤੁਸੀਂ ਉਹਨਾਂ ਨੂੰ ਸਜ਼ਾਵਾਂ ਨਾ ਦਵਾ ਸਕੋ, ਇਹ ਤਾਂ ਇੱਕ ਵੱਖਰੀ ਗੱਲ ਹੈ ਵੀ ਤੁਸੀਂ ਉਹਨਾਂ ਨੂੰ ਨਵਾਜੋ ਅਹੁਦਿਆਂ ਨਾਲ, ਇਹ ਤਾਂ ਬਹੁਤ ਔ- ਵੱਡੀ ਗੱਲ ਸੀਗੀ। ਸੋ ਉਹ ਫਿਰ ਜਿਵੇਂ ਮਾਲੀ ਨੇ ਲਿਖਿਆ ਕਿ ਉਹਨੇ ਜਿੰਨਾ ਔਖਾ ਹੋ ਕੇ ਬੋਲੇ ਹੈ ਵੀ ਆ ਸਾਡੇ ਵਾਲਾ ਵੀ ਮੁਹੰਮਦ ਮੁਸਤਫਾ ਦੀ ਵਕਾਲਤ ਕਰੀ ਜਾਂਦਾ ਚੰਦੂ ਮਾਜਰੇ ਬਾਰੇ, ਮਤਲਬ ਔਖੇ ਹੁੰਦੇ ਸੀ ਇਹਨਾਂ ਗੱਲਾਂ ਦੇ ਉੱਤੇ। ਪਰ ਇੱਕ ਉਹਨਾਂ ਦਾ ਜਿਹੜਾ ਕਰੈਕਟਰਿਸਟਿਕ ਫੀਚਰ ਹੈ ਸਾਰੇ ਸਟਰਗਲ ਦੇ ਵਿੱਚ, ਉਹ ਤੋੜ ਵਿਛੋੜਾ ਕਰਨ ਤੱਕ ਨਹੀਂ ਜਾਂਦੇ। ਮੈਂ ਝੱਲੀ ਜਾਂਦੇ ਆ ਸਭ ਕੁਛ, ਲੜਾਈ ਚੱਲੀ ਜਾਂਦੀ ਹੈ, ਜਿੱਥੇ ਕਿਤੇ ਹੁੰਦਾ ਵੀ ਤੋੜ ਵਿਛੋੜਾ ਕਰੋ, ਉੱਥੋਂ ਉਹ ਉਹਦੀ ਪਿੱਛੇ ਮੁੜ ਆਉਂਦੇ। ਤੇ ਸਾਡੇ ਵਰਗੇ ਬੰਦੇ ਜਿਹੜੇ ਐਕਟਿਵਿਸਟ ਰਹੇ, ਖਾਸ ਕਰਕੇ ਜਿਹੜੇ ਲੈਫਟ ਮੂਵਮੈਂਟ ਚੋਂ ਆਏ, ਉਹ ਤਾਂ ਉਹਨਾਂ ਦਾ ਸ਼ੌਕ ਹੁੰਦਾ ਹੈ ਵੀ ਚੀਜ਼ ਨੂੰ ਹੁਣ ਸਿਰੇ ਲਾਓ ਕਿਰਾ। ਤੇ ਉਹ ਮੇਰਾ ਖਿਆਲ ਹੈ ਕਿ ਜਿਹੜੀ ਹੁਣ ਮੈਨੂੰ ਸਮਝ ਆਉਂਦੀ ਹੈ, ਪਹਿਲਾਂ ਤਾਂ ਤੁਸੀਂ ਇਹਨੂੰ ਕਹਿ ਸਕਦੇ ਹੋ ਨਾ ਵੀ ਉਹਦੀ ਮੌਕਾ ਪ੍ਰਸਤੀ ਹੈ ਜੀ, ਉਹਦੀ ਕਮਜ਼ੋਰੀ ਹੈ। ਹੁਣ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਵਾਰ-ਵਾਰ ਬੰਦਿਆਂ ਨੂੰ ਸਮਝਣ ਦੀ, ਉਹ ਹੈ ਵੀ ਧਰਮ ਵਾਲੇ ਬੰਦੇ ਤੇ ਰਾਜਨੀਤੀ ਵਾਲੇ ਬੰਦੇ, ਉਹਨਾਂ ਦਾ ਕੰਡਕਟ ਬਹੁਤ ਵੱਖਰੀ ਕਿਸਮ ਦਾ ਹੁੰਦਾ, ਉਹ ਦੂਜਿਆਂ ਨੂੰ ਸਮਝ ਨਹੀਂ ਆ ਸਕਦਾ, ਉਹ ਤਾਂ ਫਿਰ ਉਹੀ ਫਤਵੇ ਦੇਣਗੇ ਉਹਨਾਂ ਬਾਰੇ। ਸੋ ਮੇਰਾ ਖਿਆਲ ਇਹਨੂੰ ਆਪਾਂ ਇਹ ਨਹੀਂ ਵੀ ਉਹ ਸਮਝੌਤਾ ਕਰ ਲੈਂਦਾ ਸੀ, ਉਹਦੇ ਸੁਭਾਅ 'ਚ, ਹਰ ਧਰਮ ਵਾਲੇ ਬੰਦੇ, ਧਾਰਮਿਕ ਬੰਦੇ ਦੇ ਸੁਭਾਅ 'ਚ ਇਹ ਇਸ ਤਰ੍ਹਾਂ ਦਾ ਹੀ ਹੁੰਦਾ। ਪਰ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਲੈਫਟ ਮੂਵਮੈਂਟ ਦਾ ਬਹੁਤ ਬੋਲਬਾਲਾ ਰਿਹਾ, ਪ੍ਰੈਸ 'ਚ ਲੈਫਟ ਦੇ ਬੰਦੇ, ਪ੍ਰੋਫੈਸਰ ਲੈਫਟ ਦੇ ਬੰਦੇ, ਅਤੇ ਕਾਲਜਾਂ ਦੇ ਵਿੱਚ ਜੋ ਸਾਰਾ ਮਾਹੌਲ ਪੀ ਐਸ ਯੂ ਨੇ ਇੱਕ ਪੋਲੀਟੀਕਲ ਸੱਭਿਆਚਾਰ ਸਿਰਜਤਾ, All India Sikh Student Federation ਉਸੇ ਰਾਜਸੀ ਮਾਹੌਲ ਦੇ ਵਿੱਚੋਂ ਪੈਦਾ ਹੋਈ ਅਤੇ ਉਸ ਮਾਹੌਲ ਦਾ ਉਹਨਾਂ 'ਤੇ ਵੀ ਅਸਰ ਹੋਇਆ। ਇਸ ਕਰਕੇ jathedar Gurcharan Singh Tohra ਦਾ ਸੰਤਾਂ ਨਾਲ ਰਿਸ਼ਤਾ ਹੋਰ ਤਰ੍ਹਾਂ ਦਾ ਹੈ, ਜਿਹੜੇ ਫੈਡਰੇਸ਼ਨ ਦੇ ਆਗੂ ਹੈ ਉਹਨਾਂ ਨਾਲ ਹੋਰ ਤਰ੍ਹਾਂ, ਮਤਲਬ ਉਹਨਾਂ ਦਾ ਇਹਨਾਂ ਪ੍ਰਤੀ ਰਵੱਈਆ ਬਿਲਕੁਲ ਵੱਖਰਾ, ਉਹ ਸ਼ਰੀਕ ਦੇ ਤੌਰ 'ਤੇ ਦੇਖਦੇ ਨੇ, ਸੰਤ ਸਹਿਯੋਗੀ ਦੇ ਤੌਰ 'ਤੇ ਦੇਖਦੇ। ਰਿਪੋਰਟਾਂ ਸੰਤਾਂ ਕੋਲੇ ਸਾਰੀਆਂ ਜਾਂਦੀਆਂ, ਚੁਗਲੀਆਂ ਵੀ ਪਹੁੰਚਦੀਆਂ ਹੋਣਗੀਆਂ, ਸਭ ਕੁਛ ਹੁੰਦਾ। ਸੋ ਦੋ ਧਾਰਮਿਕ ਬੰਦੇ ਜਦੋਂ ਆਪਸ ਵਿੱਚ ਹੀ ਕੋਈ ਰਿਲੇਸ਼ਨ ਬਣਾਉਂਦੇ ਨੇ, ਉਹ ਇੱਕ ਵੱਖਰੀ ਕਿਸਮ ਦਾ ਹੁੰਦਾ ਹੈ। ਸੋ ਮੈਨੂੰ ਤਾਂ ਇਹ ਲੱਗਦਾ ਕਿ ਇਹ ਜਿਹੜੀ ਕਿਤਾਬ ਹੈ ਇਹਨੇ ਬੜਾ ਕੁਛ ਖੋਲ੍ਹਤਾ, ਅਤੇ ਜਿਹੜੇ ਬੰਦਿਆਂ 'ਚ ਵੀ ਕੋਈ ਸਮਰੱਥਾ ਹੈ, ਇਨਸਾਈਟਸ ਹਨ ਜਿਨ੍ਹਾਂ ਕੋਲੇ, ਹੁਣ ਇਸ ਨੂੰ ਆਧਾਰ ਬਣਾ ਕੇ ਬਹੁਤ ਕੁਛ ਲਿਖਿਆ ਜਾ ਸਕਦਾ ਅੱਗੇ। ਇਹ ਗੱਲ ਇੱਥੇ ਰੁਕਣੀ ਨਹੀਂ ਚਾਹੀਦੀ। ਚਲੋ ਕਿਤਾਬ ਆਈ, ਰਸਮ ਪੂਰਤੀ ਜੀ ਹੋ ਗਈ, ਇਹ ਤਾਂ ਇੱਕ ਕੁੰਜੀ ਬਣ ਗਈ ਬਹੁਤ ਕੁਛ ਨੂੰ ਖੋਲ੍ਹਣ ਦੀ, ਵਿਅਕਤੀਆਂ ਦੇ ਰੋਲ ਵੀ ਅਤੇ ਜੋ ਸਾਰਾ ਇਤਿਹਾਸ 'ਚ ਵਰਤਾਰੇ ਵਾਪਰੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਹੈ। ਇੱਕ ਮੇਰਾ ਸੁਝਾਅ ਹੈ, ਮਤਲਬ ਜੇ ਹੋ ਸਕੇ, ਮੇਰੇ ਮੁਤਾਬਕ ਇਹ ਹੈ ਕਿ ਚਲੋ ਉਹਨਾਂ ਨੇ ਪਿਆਰਾ ਸਿੰਘ ਭੋਗਲ ਨਾਲ ਗੱਲਾਂ ਬਾਤਾਂ ਕੀਤੀਆਂ, ਜਦੋਂ ਤੁਸੀਂ ਇਸ ਤਰ੍ਹਾਂ ਬਹਿੰਦੇ ਹੋ ਸਾਰੀਆਂ ਗੱਲਾਂ ਯਾਦ ਨਹੀਂ ਆਉਂਦੀਆਂ ਹੁੰਦੀਆਂ, ਜਾਂ ਤਾਂ ਪਹਿਲਾਂ ਤਿਆਰੀ ਕਰੋ, ਨੋਟਸ ਬਣਾਓ, ਫਿਰ ਵੀ ਰਹਿ ਜਾਂਦੀਆਂ। ਐਡਾ ਲੰਮਾ ਦੌਰ ਹੈ, ਬੜਾ ਕੁਛ ਰਹਿ ਜਾਂਦਾ ਹੈ। ਚਲੋ ਹਰ ਕੁਛ ਜ਼ਰੂਰੀ ਵੀ ਨਹੀਂ ਹੁੰਦਾ, ਪਰ ਕੁਛ ਚੀਜ਼ਾਂ ਇੰਪੋਰਟੈਂਟ ਹੁੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਉਹ ਜ਼ਰੂਰ ਦਰਜ ਹੋਣੀਆਂ ਚਾਹੀਦੀਆਂ। ਸੋ ਮੈਨੂੰ ਇਹ ਲੱਗਿਆ ਕਿ ਜੋ ਮੇਰੀ ਮੇਰੇ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ ਹੋਈਆਂ, ਉਹਦੇ 'ਚ ਕੁਛ ਗੱਲਾਂ ਇਹੋ ਜਿਹੀਆਂ ਜਿਹੜੀਆਂ ਇਸ ਕਿਤਾਬ ਦੇ ਵਿੱਚ ਨਹੀਂ ਆ ਸਕੀਆਂ, ਉਹ ਕਿਤੇ ਨਾ ਕਿਤੇ ਐਡ ਆਨ ਹੋਣੀਆਂ ਚਾਹੀਦੀਆਂ ਵੀ ਉਹ ਵੀ ਵਿੱਚ ਸ਼ਾਮਲ ਹੋਣ ਇਹਦੇ। ਜਿਵੇਂ ਇੱਕ ਇੰਸੀਡੈਂਟ ਹੈ, ਮੇਰਾ ਖਿਆਲ ਉਹ ਇਹਦੇ ਵਿੱਚ ਨਹੀਂ ਆਈ, ਕਿ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤਾਂ ਚਾਰ ਜਾਂ ਪੰਜ ਤਰੀਕ ਨੂੰ ਇਹ ਤੇ ਜਸੂ ਸਮੁੰਦਰੀ ਹਾਲ 'ਚ ਬੈਠੇ ਸੀਗੇ, ਲੌਂਗੋ ਸੰਤ ਲੌਂਗੋਵਾਲ ਵੀ ਅਤੇ jathedar tohra ਵੀ, ਅਤੇ ਮੈਨੂੰ ਉਹਨਾਂ ਨੇ ਦੱਸਿਆ ਸੀ ਵੀ ਉੱਥੇ ਦੋ ਬੰਦੇ ਆਏ, ਉਹਨਾਂ ਕੋਲ ਵਾਕੀ ਟਾਕੀ ਸੀ, ਤੇ ਉਹ ਆ ਕੇ ਹਥਿਆਰ ਕੋਲੇ ਸੀ ਉਹਨਾਂ ਦੇ, ਆ ਕੇ ਸੰਤ ਲੌਂਗੋਵਾਲ ਨੂੰ ਕਹਿੰਦੇ ਖਾਲਿਸਤਾਨ ਦਾ ਐਲਾਨ ਕਰੋ, ਸਾਡੇ ਕੋਲੇ ਵਾਕੀ ਟਾਕੀ ਹੈ, ਅਸੀਂ ਇੱਥੋਂ ਹੀ ਸਿੱਧਾ ਇਹ ਐਲਾਨ ਕਰਨਾ ਹੈ। ਤੇ ਡਰਾ, ਹਥਿਆਰਾਂ ਦਾ ਡਰਾਵਾ। ਹੁਣ ਲੌਂਗੋਵਾਲ ਇਹੋ ਜਿਹੀ ਸਿਚੁਏਸ਼ਨ 'ਚ ਉਹਨੂੰ ਉਹਨੂੰ ਪਤਾ ਨਾ ਲੱਗੇ। ਤੇ ਇਹ ਮੈਂ jathedar Gurcharan Singh Tohra ਦੀ ਮਤਲਬ ਸਮਰੱਥਾ ਮੰਨ ਗਿਆ ਵੀ ਇੱਕਦਮ ਹਾਲਾਤ ਨੂੰ ਸੰਭਾਲਣਾ ਕਿਵੇਂ ਹੈ। ਉਹ ਕਹਿੰਦੇ, ਮੈਂ ਇਹਨਾਂ ਨੂੰ ਕਿਹਾ ਵੀ ਕਾਕਾ ਗੱਲ ਸੁਣੋ, ਅਸੀਂ ਐਲਾਨ ਕਰ ਦਈਏ ਉਹਦਾ ਕੋਈ ਕਾਣੀ ਕੌਡੀ ਦਾ ਮੁੱਲ ਨਹੀਂ, ਖਾਲਿਸਤਾਨ ਦਾ ਐਲਾਨ ਵੀ ਕਰ ਦਈਏ, ਇਹ ਜੇ ਐਲਾਨ ਫੱਬਦਾ ਤਾਂ ਇਹ ਸੰਤ ਭਿੰਡਰਾਂ ਵਾਲਿਆਂ ਦੇ ਮੂੰਹੋਂ ਫੱਬਦਾ, ਤੁਸੀਂ ਐਂ ਕਰੋ ਉਹਨਾਂ ਕੋਲੇ ਜਾਓ, ਉਹਨਾਂ ਤੋਂ ਐਲਾਨ ਕਰਵਾ ਲਓ, ਫਿਰ ਸੰਤ ਲੌਂਗੋਵਾਲ ਉਹਦੀ ਤਾਈਦ ਕਰੂ ਤੇ ਮੈਂ ਉਹਦੀ ਤਾਈਦ ਮਜੀਦ ਕਰੂ। ਉਹ ਬੰਦੇ ਫਸ ਗਏ, ਉਹ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ, ਬਸ ਚਲੇ ਗਏ, ਮੁੜ ਕੇ ਕਿਹਨੇ ਆਉਣਾ ਸੀ। ਤੋ ਲੱਗਦਾ ਇਹ ਹੈ ਕੋਈ ਏਜੰਸੀਆਂ ਦੀ ਖੇਡ ਵੀ ਕਿਸੇ ਤਰ੍ਹਾਂ ਜਸਟਿਫ ਜਸਟੀਫਿਕੇਸ਼ਨ ਹੋ ਜੇ ਨਾ ਹਮਲੇ ਦੀ, ਵੀ ਇਹਨਾਂ ਨੇ ਤਾਂ ਜੀ ਅੰਦਰੋਂ ਸੰਤ ਤਾਂ ਕਰ ਨਹੀਂ ਸੀ ਰਹੇ, ਵੀ ਇਹਨਾਂ ਨੇ ਉਹ ਐਲਾਨ ਕਰਵਾ ਲਈਏ ਇਸ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ। ਇਹ ਮੇਰਾ ਖਿਆਲ ਕਿਤੇ ਇਸ ਤਰ੍ਹਾਂ ਕੁਛ ਇਹ ਗੱਲਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ। ਤੇ ਇੱਕ ਮੈਂ ਇਹਦੇ ਵਿੱਚ ਪੜ੍ਹਿਆ ਜਿਹੜਾ ਸੰਤਾਂ ਨਾਲ ਆਖਰੀ ਮੁਲਾਕਾਤ, ਉਹ ਇਸ ਮੁਤਾਬਕ ਤਾਂ ਦੋ ਜੂਨ ਦੀ ਉਹਨਾਂ ਨੇ ਕਹੀ ਆ, ਜਦੋਂ ਗਵਰਨਰ ਨੂੰ ਮਿਲ ਕੇ ਗਏ ਤੇ ਉਹ ਜਨਰਲ ਸੁਬੇਗ ਸਿੰਘ ਵੀ ਨਾਲ ਸੀ ਤੇ ਹੋਰ ਇਹਦੇ ਵਿੱਚੋਂ ਦੱਸਿਆ ਉਹਨਾਂ ਨੇ ਵੀ ਜਦੋਂ ਸੰਤਾਂ ਨੇ ਇਹਨੂੰ ਕਿਹਾ ਵੀ ਤੂੰ ਬਾਹਰ ਨਿਕਲ ਜਾ, ਪਰ ਉਹ ਮੇਰਾ ਖਿਆਲ ਕਿਤੇ ਨਾ ਕਿਤੇ ਕੋਈ ਕਨਫਿਊਜ਼ਨ ਜਾਏ, ਕਿਉਂਕਿ ਜਿਹੜੀ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਉਹ ਕਹਿੰਦੇ ਵੀ ਦੋ ਤਰੀਕ ਨੂੰ ਤਾਂ ਸਿਰਫ ਗਵਰਨਰ ਵਾਲੀ ਗੱਲ ਹੋਈ, ਫਿਰ ਚਾਰ ਦੀ ਰਾਤ ਨੂੰ ਜਦੋਂ ਗੋਲੀਬਾਰੀ ਵੀ ਹੋ ਰਹੀ ਸੀ ਵੀ ਮੈਂ ਸਵੇਰੇ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਨ ਗਿਆ ਸਰੋਵਰ ਦੇ ਵਿੱਚ, ਕੁਦਰਤੀ ਉਦੋਂ ਸੰਤ ਵੀ ਆਏ। ਇਹ ਕੋਈ ਪਲੈਨਡ ਨਹੀਂ ਸੀ, ਜਿਵੇਂ ਇਤਫਾਕ ਸੀ। ਇੱਕ ਤਾਂ ਮੈਨੂੰ ਇਹ ਗੱਲ ਬਹੁਤ ਵੱਡੀ ਲੱਗੀ ਵੀ ਵਰਦੀਆਂ ਗੋਲੀਆਂ 'ਚ ਵੀ ਵੀ ਇਹ ਇਹ ਖਤਰਾ ਮੁੱਲ ਲੈਣਾ ਵੀ ਇਸ਼ਨਾਨ ਸਰੋਵਰ 'ਚ, ਦੋਵਾਂ ਸੰਤਾਂ ਵੱਲੋਂ ਵੀ ਤੇ ਇਹਨਾਂ ਵੱਲੋਂ ਵੀ। ਉੱਥੇ ਕਹਿੰਦਾ ਫਿਰ ਚਲੋ ਸਾਡੀ ਫਤਿਹ ਸਾਂਝੀ ਹੋਈ ਤੇ ਉਹਨਾਂ ਨੇ ਮੈਨੂੰ ਬਾਹੋਂ ਫੜ ਕੇ ਪਰਕਰਮਾ 'ਚ ਬਿਠਾ ਲਿਆ। ਕਹਿੰਦੇ ਜਥੇਦਾਰਾ ਗੱਲ ਸੁਣ, ਹੁਣ ਸਿਚੁਏਸ਼ਨ ਤਾਂ ਪਤਾ ਲੱਗ ਗਿਆ ਕੀ ਹੋਣਾ ਹੈ, ਤੇ ਤੂੰ ਨਾ ਬਾਹਰ ਨਿਕਲ ਜਾ। ਉਹ ਕਹਿੰਦਾ ਬਾਹਰ ਦਰਬਾਰ ਸਾਹਿਬ ਤੋਂ ਕਿ ਦੇਸ਼ ਤੋਂ? ਉਹ ਕਹਿੰਦਾ ਦੇਸ਼ ਤੋਂ। ਇਹ ਕਹਿੰਦਾ ਮੈਂ ਜਾਊਂ ਕਿੱਥੇ? ਉਹ ਕਹਿੰਦੇ ਗੁਆਂਢੀਆਂ ਦੇ। ਇਹ ਕਹਿੰਦੇ ਮੈਂ ਕਰੂੰ ਕੀ? ਚਲੋ ਇਹਨਾਂ ਨੇ ਵਾਰਤਾਲਾਪ ਦੱਸਿਆ, ਪਰ ਦੋ ਜੂਨ ਦਾ ਦੱਸਿਆ। ਉਹ ਕਹਿੰਦੇ ਵੀ ਤੂੰ ਮੁੜ ਕੇ ਸੰਘਰਸ਼ ਦੀ ਅਗਵਾਈ ਕਰੀ। ਕਹਿੰਦਾ ਮੈਂ ਕਿਹਾ ਵੀ ਸੰਘਰਸ਼ ਦੀ ਅਗਵਾਈ ਨਾ ਮੈਥੋਂ ਹੋਣੀ ਹੈ ਤੇ ਨਾ ਮੇਰੀ ਕਿਸੇ ਨੇ ਕਬੂਲ ਕਰਨੀ ਹੈ।
ਤੇ ਫਿਰ ਬੈਠੇ ਬੈਠੇ ਦਿਨ ਦੇ ਮਨ 'ਚ ਆ ਗਿਆ ਵੀ ਇਹ ਤਾਂ ਕੰਮ ਤੁਸੀਂ ਕਰ ਸਕਦੇ ਹੋ, ਤੁਸੀਂ ਬਾਹਰ ਜਾਓ। ਉਹ ਕਹਿੰਦੇ ਨੇ ਮੈਂ ਨਹੀਂ ਜਾਣਾ। ਹੈਂ, ਮੈਂ ਕਿਹਾ ਵੀ ਜਾਓਗੇ ਕਿਉਂ ਨਹੀਂ, ਮੈਂ ਹੁਣੇ ਜਾਂਦਾ, ਪੰਜ ਪਿਆਰੇ ਲਿਆਉਣਾ, ਇਸ਼ਨਾਨ ਕਰਕੇ ਉਹ ਤੁਹਾਨੂੰ ਹੁਕਮ ਦੇਣਗੇ। ਤੇ ਮੈਂ ਉੱਠਣ ਲੱਗਿਆ, ਕਹਿੰਦੇ ਮੇਰੀ ਬਾਂਹ ਫੜ ਕੇ ਥੱਲੇ ਸੁੱਟ ਲਿਆ ਤੇ ਜੱਫੀ ਪਾ ਲਈ। ਕਹਿੰਦੇ ਵੀ ਤੂੰ ਮੈਨੂੰ ਨਾ ਇਹ ਹੁਣ ਮਜਬੂਰ ਕਰ, ਮੈਂ ਜੋ ਆਪਦਾ ਧਾਰ ਲਿਆ ਧਾਰ ਲਿਆ, ਤੇ ਚੱਲ ਮੈਂ ਤੈਨੂੰ ਸੀ ਵੀ ਜੇ ਤੂੰ ਕਰ ਸਕੇ, ਤੇ ਬਸ ਗੱਲ ਉੱਥੇ ਜੇ ਨਿਬੜ ਗਈ। ਇਹ ਮੈਨੂੰ ਵੱਧ ਨੈਚੁਰਲ ਲੱਗਦੀ ਹੈ, ਇਹ ਸਾਰਾ ਮਾਹੌਲ ਜਿਸ ਤਰ੍ਹਾਂ ਦੀ ਇਹ ਗੱਲਬਾਤ ਹੋਈ ਹੈ ਬੜੀ ਸਿਗਨੀਫੀਕੈਂਟ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ। ਤੇ ਮੈਨੂੰ ਤਾਂ ਇਹ ਵੀ ਆਹ ਪੜ੍ਹ ਕੇ jathedar gurcharan singh tohra ਨੂੰ ਇੱਕ ਨਵੀਂ ਰੌਸ਼ਨੀ 'ਚ ਦੇਖਣਾ ਤੇ ਉਹਦੀ ਇੱਕ ਵੱਡਾ ਬਿੰਬ ਬਣਦਾ ਹੈ, ਓਡਾ ਕੁ ਨਹੀਂ ਵੀ ਬਾਕੀ ਅਕਾਲੀਆਂ 'ਚੋਂ ਇੱਕ ਉਹ ਬਹੁਤ ਹੀ ਵੱਖਰੀ ਕਿਸਮ ਦਾ। ਤੇ ਜਿਹਦੇ 'ਚੋਂ ਮੇਰੀ ਫਿਰ ਇਹ ਕਨਵਿਕਸ਼ਨ ਬਹੁਤ ਮਜ਼ਬੂਤ ਹੋਈ ਹੈ ਕਿ ਸਿੱਖ ਆਗੂ ਜਿਹੜਾ ਹੈ ਉਹ ਪਹਿਲਾਂ ਧਾਰਮਿਕ ਹੋਵੇ, ਫਿਰ ਰਾਜਸੀ ਹੋਵੇ। ਜੇ ਅਦਰ ਵੇ ਰਾਊਂਡ ਹੋ ਗਿਆ ਫਿਰ ਜੋ ਇਹ ਚੱਲ ਰਿਹਾ ਉਹ ਉਵੇਂ ਹੀ ਚੱਲੂਗਾ। ਤੇ ਜਿਹੜਾ ਮਾਲੀ ਨੂੰ ਇਹ ਲੱਗਦਾ ਸੀ ਵੀ ਇਹ ਕਿਤਾਬ ਆਊਗਾ ਸੰਕਟ ਦੇ ਵਿੱਚ ਕੋਈ ਆਪਦਾ ਇੰਪੈਕਟ ਪਾ ਦੂ, ਉਹ ਉਹ ਬਹੁਤ ਇਮਿਊਨ ਹੋ ਚੁੱਕੇ ਬੰਦੇ, ਉਹਨਾਂ 'ਤੇ ਨਹੀਂ ਇਹਦਾ ਕੋਈ ਇੰਪੈਕਟ ਪੈਣਾ। ਉਂਝ ਠੀਕ ਹੈ ਕਿ ਪੰਥ ਸੰਕਟ 'ਚ ਹੈ, ਸੰਕਟ 'ਚੋਂ ਨਿਕਲਣ ਵਾਸਤੇ ਇਹ ਕੁਛ ਸੇਧਾਂ ਜਾਂ ਇਨਸਾਈਟਸ ਜਿਹਨੇ ਵੀ ਬੰਦਿਆਂ ਨੇ ਕੰਮ ਤਾਂ ਕਰਨਾ ਹੀ ਕਰਨਾ ਨਾ ਹੋਰਾਂ ਨੇ, ਆਪਾਂ ਕੋਈ ਇਸ ਅਕਾਲੀ ਢਾਂਚੇ 'ਚੋਂ ਕੋਈ ਆਪਾਂ ਉਮੀਦ ਰੱਖੀਏ ਉਹ ਬਹੁਤੀ ਉਮੀਦ ਨਹੀਂ ਜੀ। ਸੋ ਇੰਨੀਆਂ ਕੁ ਮੇਰੀਆਂ ਅੱਜ ਤਾਂ ਇੰਨੀਆਂ ਕੁ ਵਿਚਾਰਾਂ ਸੀਗੀਆਂ ਤੇ ਬਹੁਤ ਚੰਗਾ ਉੱਦਮ ਕੀਤਾ। ਇਹ ਜਿਹੜਾ ਉੱਦਮ ਹੋਇਆ ਇਹਦੇ 'ਚ ਕਮਿਟਮੈਂਟ ਦੀ ਗੱਲ ਹੁੰਦੀ ਹੈ। ਵੀ ਮਾਲੀ ਨੂੰ ਕਿਉਂ ਲੱਗ ਰਿਹਾ ਸੀ ਵੀ ਯਾਰ ਐਡੀਆਂ ਗੱਲਾਂ ਪਈਆਂ ਤੇ ਉਹ ਛਪ ਕੇ ਆਉਣ, ਜਿਹਦਾ ਮਤਲਬ ਤੁਹਾਨੂੰ ਵਿਅਕਤੀ ਨਾਲ ਵੀ ਤੇ ਉਹ ਗੱਲਾਂ ਨਾਲ ਵੀ ਕੋਈ ਕਮਿਟਮੈਂਟ ਹੈ, ਨਹੀਂ ਦੂਜੇ ਚੱਲ ਕੋਈ ਨਹੀਂ ਪਈਆਂ ਰਹਿਣ ਦਿਓ। ਸੋ ਕਮਿਟਮੈਂਟ ਤੋਂ ਬਿਨਾਂ ਕੁਛ ਨਹੀਂ ਬਣਦਾ, ਇਹ ਪਹਿਲੀ ਸ਼ਰਤ ਹੈ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ, ਬਾਕੀ ਮੌਕੇ ਮਿਲਦੇ ਰਹਿਣਗੇ, ਲਿਖਤੀ ਰੂਪ 'ਚ ਵੀ ਆਉਣਗੀਆਂ, ਬੋਲ ਕੇ ਵੀ ਆਉਣਗੀਆਂ, ਪਰ ਇਹਨੇ ਇੱਕ ਸਾਨੂੰ ਬਹੁਤ ਵੱਡਾ ਆਧਾਰ ਤੇ ਮਟੀਰੀਅਲ ਪ੍ਰੋਵਾਈਡ ਕਰਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।